ਇਹ ਕਹਿੰਦੀ ਰਹੀ ਕਿ ਬਿੱਟੂ ਇਸ ਲਈ ਜਿੱਤੇ ਕਿਉਂਕਿ ਕਾਂਗਰਸ ਦੀ ਟਿਕਟ ਤੇ ਲੜਦੇ ਸੀ, ਕਾਂਗਰਸ ਕਾਰਨ ਜਿੱਤੇ, ਬਿੱਟੂ ਦਾ ਆਪਣਾ ਕੋਈ ਆਧਾਰ ਨਹੀਂ ਸੀ ਜ਼ਿਆਦਾ। ਤੇ ਹੁਣ ਵੀ ਬਿੱਟੂ ਕਦੀ ਫੋਨ ਨਹੀਂ ਚੁੱਕਦੇ, ਅਸੈਸੀਬਲ ਨਹੀਂ ਸੀ।
ਜੇ ਉਹਨਾਂ ਨੇ ਲੋਕਾਂ ਦੇ ਟੈਲੀਫੋਨ ਚੱਕੇ ਸੀ, ਲੋਕਾਂ ਦੇ ਕੰਮ ਕੀਤੇ ਸੀ, ਤੇ ਬਠਿੰਡਿਓਂ ਲੜਦੇ, ਆਪਣੇ ਸ਼ਹਿਰ ਚੋਂ ਲੜਦੇ, ਲੁਧਿਆਣੇ ਕੀ ਕਰਨ ਆਏ ਆ?
ਕਿਉਂ ਆਏ ਨੇ? ਕੀ ਕਿਉਂ ਆਏ ਨੇ? ਤੁਹਾਨੂੰ ਵੀ ਤਾਂ ਰੀਜ਼ਨ ਪਤਾ ਹੋਊਗਾ, ਤੁਸੀਂ ਕਾਂਗਰਸ ਦਾ ਪਾਰਟ ਰਹੇ ਹੋ।
ਨਹੀਂ, ਮੈਨੂੰ ਕੀ ਪਤਾ ਜੀ, ਮੈਂ ਤਾਂ
ਤੁਹਾਨੂੰ ਪਹਿਲਾਂ ਲੱਗਦਾ ਸੀ ਕਿ ਉਹਨਾਂ ਨੂੰ ਟਿਕਟ ਮਿਲਣੀ ਹੈ, ਇਸ ਲਈ ਤੁਸੀਂ ਐਗਜ਼ਿਟ ਕਰ
ਨਹੀਂ ਨਹੀਂ ਮੈਂ ਤਾਂ ਕਾਂਗਰਸ ਮੈਂ ਤਾਂ ਛੱਡ ਚੁੱਕਿਆ ਸੀ। ਇਹ ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਆ, ਤੁਸੀਂ ਦੇਖਿਆ ਹੀ ਆ, ਸਿੱਧੂ ਸਾਹਿਬ ਚੰਨੀ ਸਾਹਿਬ ਦੀ, ਚੰਨੀ ਸਾਹਿਬ ਬਾਜਵਾ ਸਾਹਿਬ ਦੀ, ਬਾਜਵਾ ਸਾਹਿਬ ਰੰਧਾਵਾ ਸਾਹਿਬ ਦੀ। ਇਹ ਤਾਂ ਆਪਸ ਜੁੰਡੋ ਜੁੰਡੀ ਹੁੰਦੇ ਆ, ਇਹਨਾਂ ਨੂੰ ਕੰਮ ਨਾਲ ਥੋੜੀ ਮਤਲਬ ਕੋਈ ਆ।
ਪਰ ਹੁਣ ਤੁਹਾਨੂੰ ਨਹੀਂ ਲੱਗਦਾ ਕਿ ਜਸਟੀਫਾਈ ਕਰਨਾ ਮੁਸ਼ਕਲ ਹੋਊਗਾ ਕਿਸਾਨਾਂ ਨੂੰ ਕਿ ਬਈ ਇੱਕ ਪਾਸੇ ਅਸੀਂ ਤੁਹਾਡੇ ਲਈ ਖੜਦੇ ਰਹੇ ਹਾਂ ਕਾਂਗਰਸ ਪਾਰਟੀ 'ਚ ਰਹਿ ਕੇ, ਤੇ ਹੁਣ ਉਸੇ ਪਾਰਟੀ ਖਿਲਾਫ ਜਿਸ ਖਿਲਾਫ ਧਰਨੇ ਲੱਗਦੇ ਨੇ, ਤੁਸੀਂ ਉਸ ਪਾਰਟੀ ਦਾ ਹਿੱਸਾ
ਨਹੀਂ, ਹੁਣ ਦੇਖੋ ਕਾਂਗਰਸੀ ਇਹ ਜਿਹੜਾ ਉਰੇ ਕੈਂਡੀਡੇਟ ਆ, ਮੈਂ ਤਾਂ ਨਾਮ ਨਹੀਂ ਲੈਂਦਾ।
ਦੇ ਨੇ ਕਿ ਬਈ ਇੱਥੇ ਵੀ ਆਮ ਆਦਮੀ ਪਾਰਟੀ ਨੇ ਕਮਜ਼ੋਰ ਕੈਂਡੀਡੇਟ ਖੜਾ ਕੀਤਾ ਕਿ ravneet bittu ਜਿੱਤ ਜਾਣ, ਭਗਵੰਤ ਮਾਨ ਦੀ ravneet bittu ਨਾਲ ਬਹੁਤ ਚੰਗੀ ਹੈ, ਇਸ ਲਈ ਕੋਈ ਅੰਦਰ ਖਾਤੇ ਮੈਚ ਫਿਕਸਿੰਗ ਹੋ ਚੁੱਕੀ ਹੈ।
ਚਲੋ ਮੈਂ ਮੈਂ ਇਸ ਗੱਲ ਦਾ ਕਿਸੇ ਨੂੰ ਡਿਫੇਮ ਕਰਨ ਦਾ ਮੇਰੇ ਕੋਲ ਕੋਈ ਹੱਕ ਨਹੀਂ ਗਾ।
ਹੋ ਰਹੀਆਂ ਨੇ ਤੁਹਾਡੀ ਤੇ ਸਿਮਰਜੀਤ ਸਿੰਘ ਬੈਂਸ ਦੀ ਜਿਹੜੀ ਗੱਲਬਾਤ ਹੈ ਉਹ ਲੋਕਾਂ ਦੇ ਮਨ 'ਚ ਪ੍ਰਭਾਵ ਛੱਡ ਰਹੀ ਹੈ ਕਿ ਬਈ ਐਸਾ ravneet bittu ਤਾਂ ਜਿਹੜੀ ਪਾਰਟੀ 'ਚ ਗਏ ਉਹਦੇ ਲੀਡਰਾਂ ਖਿਲਾਫ ਹੀ ਬੋਲ ਰਹੇ ਨੇ, ਪਹਿਲੀ ਪਾਰਟੀ ਖਿਲਾਫ ਹੀ ਬੋਲ ਰਹੇ ਨੇ, ਕੀ ਸਟੈਂਡ?
ਮੈਂ ਉਹੀ ਕਹਿਣਾ, ਚਲੋ ਮੈਂ ਕਹਿੰਦਾ ਜੀ ਮੈਂ ਕਹਿੰਦਾ ਜੀ ਚਲੋ ਕੁਛ ਹੋਵੇ, ਲੋਕਾਂ ਨੂੰ ਇਹਦੇ ਨਾਲ ਕੀ ਮਤਲਬ, ਮੈਨੂੰ ਇਹ ਦੱਸੋ। ਲੋਕਾਂ ਨੂੰ ਮਤਲਬ ਆ ਡਿਵੈਲਪਮੈਂਟ ਨਾਲ,
ਤੁਸੀਂ ਕਹਿ ਰਹੇ ਹੋ ਕਿ ਉਹ ਫੇਕ ਆਡੀਓ ਹੈ।
ਹੋਰ ਕੀ ਆ? ਹੋਰ ਕਿਤੇ ਉਹ ਹੋਰ ਉਹ ਸੱਚੀ ਆਡੀਓ ਆ? ਹੋਰ ਬੈਂਸਾਂ ਦਾ ਕੰਮ ਕੀ ਰਿਹਾ ਅੱਜ ਤੱਕ? ਜਿੱਥੇ ਗਏ ਆ ਉਹਨਾਂ ਨੇ ਆਹੀ ਬਲੈਕਮੇਲਿੰਗ ਕੀਤੀ ਆ।
ਫਿਰ ਤੁਸੀਂ ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਇਸ ਵਕਤ ਅਸੀਂ ਲੁਧਿਆਣਾ 'ਚ ਮੌਜੂਦ ਹਾਂ। ਸਾਡੇ ਨਾਲ ਨੇ ਬੀਜੇਪੀ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਜੀ। ਪ੍ਰਚਾਰ ਕਰ ਰਹੇ ਨੇ ਲਗਾਤਾਰ, ਜਿੱਤ ਦੇ ਦਾਅਵੇ ਵੀ ਹੋ ਰਹੇ ਨੇ। ਹਾਲਾਂਕਿ ਦੋ ਹਜ਼ਾਰ ਚੌਵੀ ਆਂਦੇ ਆਂਦੇ ਕਾਫੀ ਸਮਾਂ ਬਦਲ ਗਿਆ। ਦੋ ਹਜ਼ਾਰ ਉੱਨੀ 'ਚ ਕਾਂਗਰਸ ਲਈ ਪ੍ਰਚਾਰ ਕਰ ਰਹੇ ਸੀ, ਜਿੱਤ ਕੇ ਐਮਪੀ ਵੀ ਬਣੇ, ਪਰ ਦੋ ਹਜ਼ਾਰ ਚੌਵੀ 'ਚ ਹੁਣ ਇਹ ਬੀਜੇਪੀ ਦੇ ਉਮੀਦਵਾਰ ਨੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਤੁਹਾਡਾ Punjab Tak.
ਧੰਨਵਾਦ। ਪਹਿਲਾਂ aaj tak ਦੇ ਜਿਹੜਾ ਚੈਨਲ ਬਹੁਤ ਮੈਂ ਸਮਝਦਾ ਵੱਡਾ ਚੈਨਲ ਆ, ਉਹਦਾ ਪੰਜਾਬੀ 'ਚ ਤੁਸੀਂ ਸ਼ੁਰੂ ਕੀਤਾ ਏ, ਉਹਦੇ ਲਈ ਵੀ ਮੁਬਾਰਕਬਾਦ, ਤੇ ਤੁਸੀਂ ਮੈਨੂੰ ਟਾਈਮ ਦਿੱਤਾ ਉਹਦੇ ਲਈ ਮੁਬਾਰਕਬਾਦ।
ਨਹੀਂ ਸਰ, ਤੁਸੀਂ ਟਾਈਮ ਦਿੱਤਾ ਇੰਨੇ ਬਿਜ਼ੀ ਸਕੇਡਿਊਲ 'ਚੋਂ। ਤੇ ਪ੍ਰਚਾਰ ਕਿਵੇਂ ਦਾ ਚੱਲ ਰਿਹਾ ਹੈਗਾ? ਬੀਜੇਪੀ ਦੀ ਹਵਾ ਹੈ ਲੁਧਿਆਣਾ 'ਚ?
ਦੇਖੋ, ਇਸ ਵਾਰ ਗੱਲ ਇਹ ਆ ਵੀ ਪਹਿਲਾਂ ਤਾਂ ਅਸੀਂ ਕਾਂਗਰਸ ਪਾਰਟੀ ਦੇ ਵਿੱਚ ਤਾਂ ਜੋ ਹਾਲਾਤ ਸੀ ਪਿਛਲੇ ਦਸ ਸਾਲ ਇਲੈਕਸ਼ਨ, ਉਹ ਸਿਰਫ ਆਪਣੇ ਨਾਂ ਤੇ ਜਿਹੜੀ ਆ ਵੋਟ ਮੰਗੀ ਦੀ ਸੀ, ਸਰਦਾਰ ਬੇਅੰਤ ਸਿੰਘ ਜੀ ਦੇ ਨਾਂ ਤੇ ਵੋਟ ਮੰਗੀ ਦੀ ਸੀ। ਇਸ ਵਾਰ ਜਿਹੜਾ ਵੋਟ ਆ ਉਹ ਹਰ ਜਿੱਥੇ ਵੀ ਜਾਂਦੇ ਆ ਉਹ ਕਹਿੰਦਾ ਜੀ ਵੋਟ ਮੰਗਣ ਦੀ ਲੋੜ ਨਹੀਂ, ਅਸੀਂ ਮੋਦੀ ਸਾਹਿਬ ਦੇ ਨਾਂ ਤੇ ਵੋਟ ਤੁਹਾਨੂੰ ਪਾ ਰਹੇ ਹਾਂ। ਕਿਉਂ? ਕਿਉਂਕਿ ਉਰੇ ਦਸ ਸਾਲ 'ਚ ਬੀਜੇਪੀ ਕਦੇ ਇਲੈਕਸ਼ਨ ਨਹੀਂ ਲੜੀ ਸੀ, ਪਹਿਲੀ ਵਾਰ ਬੀਜੇਪੀ ਉਰੇ ਇਲੈਕਸ਼ਨ ਲੜ ਰਹੀ ਆ, ਤੇ ਜੋ ਦੇਸ਼ ਦਾ ਮਾਡਲ ਆ, ਮੋਦੀ ਸਾਹਿਬ ਦਾ ਡਿਵੈਲਪਮੈਂਟ ਦਾ ਮਾਡਲ ਦੇਖਿਆ ਏ, ਉਹ ਲੋਕ ਉਰੇ ਵੀ ਚਾਹੁੰਦੇ ਆ ਲੁਧਿਆਣੇ 'ਚ ਵੀ ਉਹ ਮਾਡਲ ਅਸੀਂ ਵੀ ਦੇਖੀਏ, ਅਸੀਂ ਵੀ ਉਹਨੂੰ ਸੱਚ ਹੁੰਦਾ ਦੇਖੀਏ। ਕਿਉਂਕਿ ਸੱਠ ਪਰਸੈਂਟ ਜਿਹੜੀ ਵੀ ਹਰ ਚੀਜ਼ 'ਚ ਇਕਨੋਮਿਕੀ ਇਕਨੋਮਿਕਲੀ ਜੇ ਦੇਖੀਏ ਤਾਂ ਸਾਰਾ ਪੰਜਾਬ ਚਲਾਉਣ 'ਚ ਲੁਧਿਆਣੇ ਦਾ ਯੋਗਦਾਨ ਆ ਸੱਠ ਪਰਸੈਂਟ।
ਤੇ ਉਹ ਸ਼ਹਿਰ ਆ ਜਿਹੜਾ ਉਹ ਸੈਂਟਰ ਦੀ ਹਰ ਸਕੀਮ ਤੋਂ, ਹਰ ਇੰਡਸਟਰੀ ਆ ਜਿਹੜੀ ਉਹ ਸਕੀਮਸ ਤੋਂ ਵਾਂਝੀ ਬੈਠੀ ਆ, ਕਿਉਂਕਿ ਉਰੇ ਬੀਜੇਪੀ ਨਹੀਂ ਸੀ। ਤੇ ਹੁਣ ਜਦੋਂ ਸਭ ਦੇ ਮਨ 'ਚ ਇਹ ਆ ਵੀ ਬੀਜੇਪੀ ਨੂੰ ਲਿਆ ਕੇ ਅਸੀਂ ਆਪਣੀ ਇੰਡਸਟਰੀਅਲ ਟੈਕਸਟਾਈਲ ਪਾਰਕ ਬਣਾਉਣੇ ਆ, ਅਸੀਂ ਇੰਡਸਟਰੀਅਲ ਕਲਸਟਰ ਬਣਾਉਣੇ ਆ, ਅਸੀਂ ਉਰੇ ਵੱਡੇ ਤੋਂ ਵੱਡੇ ਏਅਰਪੋਰਟ ਜਿਹੜਾ ਸਾਡਾ ਬਣਿਆ ਪਿਆ ਉਹਦੇ ਲਈ ਫਲਾਈਟਸ ਲੈਣੀਆਂ, ਬਿਜ਼ਨਸ ਤਾਂ ਉਹਦੇ ਨਾਲ ਚੱਲਦਾ। ਅਰੇ ਅਸੀਂ ਮੈਟਰੋ ਬਣਾਉਣੀ ਆ, ਅਸੀਂ ਉਰੇ ਏਮਸ ਵਰਗੇ ਜਾਂ ਪੀਜੀਆਈ ਹਸਪੀਟਲ ਲੈ ਕੇ ਆਉਣਾ, ਮੈਡੀਕਲ ਕਾਲਜ ਬਣਾਉਣੇ ਆ। ਅੱਜ ਸਾਡੇ ਕੋਲ ਇੱਕ ਸਿਵਲ ਹਸਪੀਟਲ ਹੈ ਜਿੱਥੇ ਚੂਹਿਆਂ ਤੋਂ ਸਿਵਾਏ ਉੱਥੇ ਬੰਦਾ ਤਾਂ ਜਾ ਨਹੀਂ ਸਕਦਾ। ਤੇ ਇਸ ਕਰਕੇ ਹਰ ਬੰਦਾ ਇਹ ਚਾਹ ਰਿਹਾ, ਗਡਕਰੀ ਸਾਹਿਬ ਵਰਗੇ ਇੱਕ ਜਿਹੜਾ ਰੋਡ ਮੈਪ ਉਹਨਾਂ ਦਾ ਤਿਆਰ ਆ ਹਰ ਸ਼ਹਿਰ ਲਈ, ਉਹ ਲੁਧਿਆਣੇ 'ਚ ਹੋਵੇ, ਕਿਉਂਕਿ ਲੁਧਿਆਣਾ ਗੁੜਗਾਉਂ ਦੇ, ਫਰੀਦਾਬਾਦ ਦੇ, ਨੋਇਡਾ ਦੇ, ਮੈਂਗਲੌਰ ਦੇ, ਹੈਦਰਾਬਾਦ ਦੇ, ਉਹਨਾਂ ਦੇ ਬਰਾਬਰ ਦਾ ਇਹ ਸ਼ਹਿਰ ਆ। ਤੇ ਅੱਜ ਤੁਸੀਂ ਉਹਨਾਂ ਫਰਕ ਦੇਖੋ ਪਿੱਛੇ ਕਿੰਨਾ ਪੈ ਗਿਆ, ਕਿਉਂਕਿ ਗਵਰਨਮੈਂਟ ਸਾਡਾ ਯੋਗਦਾਨ ਨਹੀਂ ਸੀ।
ਕਾਂਗਰਸ ਇਹ ਕਹਿੰਦੀ ਰਹੀ ਕਿ ਬਿੱਟੂ ਇਸ ਲਈ ਜਿੱਤੇ ਕਿਉਂਕਿ ਕਾਂਗਰਸ ਦੀ ਟਿਕਟ ਤੇ ਲੜਦੇ ਸੀ, ਕਾਂਗਰਸ ਕਾਰਨ ਜਿੱਤੇ, ਬਿੱਟੂ ਦਾ ਆਪਣਾ ਕੋਈ ਆਧਾਰ ਨਹੀਂ ਸੀ ਜ਼ਿਆਦਾ। ਤੇ ਹੁਣ ਵੀ ਬਿੱਟੂ ਕਦੀ ਫੋਨ ਨਹੀਂ ਚੁੱਕਦੇ, ਅਸੈਸੀਬਲ ਨਹੀਂ ਸੀ। ਤੇ ਕਾਂਗਰਸ ਕਿੰਨਾ ਵੱਡਾ ਮੁਕਾਬਲਾ ਤੁਹਾਨੂੰ ਦੇ ਰਹੀ ਹੈ? raja warring ਆਏ ਨੇ ਇੰਨੀ ਦੂਰੋਂ ਇੱਥੇ ਤੁਹਾਡੇ ਖਿਲਾਫ ਚੋਣ ਲੜਨ ਦੇ ਲਈ।
ਮੈਨੂੰ ਤਾਂ ਹਮੇਸ਼ਾ ਹੀ ਦੇਖੋ ਲੋਕਾਂ ਨੇ ਆਪਣਾ ਬੇਟਾ ਸਮਝਿਆ, ਆਪਣਾ ਬੱਚਾ ਸਮਝਿਆ, ਤੇ ਮੈਨੂੰ ਤਾਂ ਲਗਾਤਾਰ ਜਿਤਾਉਂਦੇ ਹੀ ਆਏ ਨੇ। ਕਾਂਗਰਸ ਤਾਂ ਕਿਤੇ ਆਈ ਨਹੀਂ। ਤਿੰਨ ਵਾਰ ਜੇ ਦੇਖੀਏ ਨਾਰਥ ਇੰਡੀਆ ਦੇ ਵਿੱਚ ਜਾਂ ਸੋਨੀਆ ਗਾਂਧੀ ਜੀ ਬਣੇ ਆ ਜਾਂ ਨਾਰਥ ਇੰਡੀਆ 'ਚ ਮੈਨੂੰ ਲੋਕਾਂ ਨੇ ਮੌਕਾ ਦਿੱਤਾ। ਤੇ ਉਹ ਲੋਕ ਤੁਹਾਨੂੰ ਪਤਾ ਬੜੇ ਸਮਝਦਾਰ ਨੇ, ਜੇ ਲੋਕਾਂ ਨਾਲ ਨਹੀਂ ਖੜਦੇ ਮਰਦੇ ਲੋਕ ਵੋਟ ਨਹੀਂ ਪਾਉਂਦੇ।
ਇੱਥੇ ਕਿਸਾਨ ਵੀ ਤੁਹਾਡਾ ਵਿਰੋਧ ਕਰ ਰਹੇ ਨੇ। ਅਸੀਂ ਦੇਖਿਆ ਜਦੋਂ ਉਦੋਂ ਕਿਸਾਨ ਦਿੱਲੀ ਧਰਨੇ ਤੇ ਬੈਠੇ ਸੀ, ਤੁਸੀਂ ਤੇ ਗੁਰਜੀਤ ਸਿੰਘ ਔਜਲਾ ਜੀ ਕਿਸਾਨਾਂ ਦੇ ਲਈ ਆਵਾਜ਼ ਚੁੱਕਦੇ ਸੀ। ਪਰ ਹੁਣ ਤੁਹਾਨੂੰ ਨਹੀਂ ਲੱਗਦਾ ਕਿ ਜਸਟੀਫਾਈ ਕਰਨਾ ਮੁਸ਼ਕਲ ਹੋਊਗਾ ਕਿਸਾਨਾਂ ਨੂੰ ਕਿ ਬਈ ਇੱਕ ਪਾਸੇ ਅਸੀਂ ਤੁਹਾਡੇ ਲਈ ਖੜਦੇ ਰਹੇ ਹਾਂ ਕਾਂਗਰਸ ਪਾਰਟੀ 'ਚ ਰਹਿ ਕੇ, ਤੇ ਹੁਣ ਉਸੇ ਪਾਰਟੀ ਖਿਲਾਫ ਜਿਸ ਖਿਲਾਫ ਧਰਨੇ ਲੱਗਦੇ ਨੇ, ਤੁਸੀਂ ਉਸ ਪਾਰਟੀ ਦਾ ਹਿੱਸਾ ਹੋ?
ਨਹੀਂ, ਹੁਣ ਦੇਖੋ ਕਾਂਗਰਸੀ ਇਹ ਜਿਹੜਾ ਉਰੇ ਕੈਂਡੀਡੇਟ ਆ, ਮੈਂ ਤਾਂ ਨਾਮ ਨਹੀਂ ਲੈਂਦਾ ਉਹਨਾਂ ਦੇ ਕਿਉਂਕਿ ਬਾਹਰੋਂ ਆਏ, ਉਰੇ ਕੋਈ ਜਾਣਦਾ ਹੀ ਨਹੀਂ ਉਹਨਾਂ ਨੂੰ, ਆਪਾਂ ਜਾਣ ਪਛਾਣ ਵੀ ਗੱਲ ਹੀ ਕਰਾਉਣੀ ਆ। ਤੇ ਇੱਕ ਦਿਨ ਵੀ ਇਹ ਕਿਸਾਨਾਂ ਲਈ ਕੌਣ ਬੈਠਾ? ਇਹ ravneet bittu ਹੀ ਸੀ ਜਿਹੜਾ ਸਵਾ ਸਾਲ ਇੱਕ ਜੰਤਰ ਮੰਤਰ ਫੁੱਟਪਾਥ ਤੇ ਕਿਸਾਨਾਂ ਦੇ ਨਾਲ ਬੈਠਾ ਰਿਹਾ। ਤੇ ਹੁਣ ਇਹ ਤਾਂ ਕਿਸਾਨਾਂ ਨੇ ਸੋਚਣਾ ਵੀ ਕੌਣ ਉਹਨਾਂ ਦੇ ਨਾਲ ਮਰਿਆ ਖੜਿਆ ਏ, ਤੇ ਜਿਹੜਿਆਂ ਨੂੰ ਅੱਜ ਉਹ ਪਿੰਡਾਂ 'ਚ ਫੇਰ ਰਹੇ ਆ, ਕੀ ਉਹ ਤੁਹਾਡੇ ਲਈ ਇੱਕ ਦਿਨ ਵੀ ਕੋਈ ਠੰਡੀ ਰਾਤ ਜਾਂ ਦੁਪਹਿਰ ਦੀ ਗਰਮੀ 'ਚ ਉਹ ਤੁਹਾਡੇ ਲਈ ਉਹਨਾਂ ਨੇ ਕੁਝ ਕੀਤਾ? ਤੇ ਅੱਗੇ ਵੀ ਇਹ ਦੇਖ ਲਿਓ ਵੀ ਜੇ ਜਿਹਨੇ ਤੁਹਾਡੇ ਖਾਤਰ ਇੰਨਾ ਕੁਝ ਕੀਤਾ ਉਹੀ ਕਰੂਗਾ, ਜਿਹੜੇ ਬਾਹਰੋਂ ਆਏ ਆ ਉਹਨਾਂ ਨੂੰ ਕੀ ਪਤਾ। ਤੁਸੀਂ ਗੱਲ ਕੀਤੀ ਆ ਕਾਂਗਰਸ ਦੇ ਕੈਂਡੀਡੇਟ ਦੀ, ਉਹਦੀ ਤਾਂ ਵੋਟ ਵੀ ਉਰੇ ਨਹੀਂ ਗੀ, ਪੁੱਛ ਲਿਓ ਵੋਟ ਵੀ ਉਹ ਗਿੱਦੜਬਾਹੇ ਪਾਊਗਾ ਜਾ ਕੇ, ਜਿਹੜਾ ਉਹ ਕਹਿੰਦਾ ਮੇਰੇ ਦਿਲ 'ਚ ਵਸਦਾ, ਲੁਧਿਆਣਾ ਥੋੜੀ ਦਿਲ ਵਸਦਾ, ਸਾਡਾ ਆਪਦਾ ਪਰਿਵਾਰ ਆ, ਸਾਡੀ ਉਹ ਸਾਡਾ ਜ਼ਿਲ੍ਹਾ ਏ, ਤੇ ਉਹਨਾਂ ਦੀ ਵੋਟ ਹੀ ਪੁੱਛ ਲਓ ਵੀ ਕਿੱਥੇ ਬਣੀ ਆ। ਪਿਛਲੀ ਵਾਰ ਉਹ ਗਿੱਦੜਬਾਹੇ ਸੀ, ਉਦੋਂ ਪਿਛਲੀ ਵਾਰ ਉਹ ਬਠਿੰਡੇ ਤੋਂ ਟਿਕਟ ਲੜ ਲਈ। ਜੇ ਉਹਨਾਂ ਦੀਆਂ ਲੱਤਾਂ 'ਚ ਭਾਰ ਸੀ, ਜੇ ਉਹਨਾਂ ਨੇ ਲੋਕਾਂ ਦੇ ਟੈਲੀਫੋਨ ਚੱਕੇ ਸੀ, ਲੋਕਾਂ ਦੇ ਕੰਮ ਕੀਤੇ ਸੀ, ਤੇ ਬਠਿੰਡੇੋਂ ਲੜਦੇ, ਆਪਣੇ ਸ਼ਹਿਰ 'ਚੋਂ ਲੜਦੇ, ਲੁਧਿਆਣੇ ਕੀ ਕਰਨ ਆਏ ਆ?
ਕਿਉਂ ਆਏ ਨੇ? ਕੀ ਕਿਉਂ ਆਏ ਨੇ? ਤੁਹਾਨੂੰ ਵੀ ਤਾਂ ਰੀਜ਼ਨ ਪਤਾ ਹੋਊਗਾ, ਤੁਸੀਂ ਕਾਂਗਰਸ ਦਾ ਪਾਰਟ ਰਹੇ ਹੋ।
ਨਹੀਂ, ਮੈਨੂੰ ਕੀ ਪਤਾ ਜੀ, ਮੈਂ ਤਾਂ
ਤੁਹਾਨੂੰ ਪਹਿਲਾਂ ਲੱਗਦਾ ਸੀ ਕਿ ਉਹਨਾਂ ਨੂੰ ਟਿਕਟ ਮਿਲਣੀ ਹੈ ਤੇ ਇਸ ਲਈ ਤੁਸੀਂ ਐਗਜ਼ਿਟ ਕਰ ਲਏ?
ਨਹੀਂ ਨਹੀਂ ਮੈਂ ਤਾਂ ਕਾਂਗਰਸ ਮੈਂ ਤਾਂ ਛੱਡ ਚੁੱਕਿਆ ਸੀ, ਕਿਉਂਕਿ ਕਾਂਗਰਸ ਦਾ ਕੋਈ ਵਜੂਦ ਨਹੀਂ ਰਿਹਾ।
ਮਤਲਬ ਦੋ ਹਜ਼ਾਰ ਉੱਨੀ ਚ ਵੀ ਤੁਸੀਂ ਕਾਂਗਰਸ ਦੀ ਟਿਕਟ ਤੋਂ ਲੜੇ ਹੋ, ਐਸਾ ਕੀ ਹੋਇਆ ਕਾਂਗਰਸ ਨੂੰ ਕਿ ਕਾਂਗਰਸ ਦਾ ਵਜੂਦ ਨਹੀਂ ਰਿਹਾ ਪੰਜਾਬ 'ਚ?
ਮੈਂ ਤਾਂ
ਮੈਂ ਖਾਸ ਤੌਰ ਤੇ ਗੱਲ ਕਰਾਂ,
ਮੈਂ ਤੁਹਾਨੂੰ ਫੇਰ ਪਹਿਲਾਂ ਜਿਵੇਂ ਦੱਸਿਆ ਵੀ ਇਹ ਇੱਕ ਦੂਜੇ ਦੀਆਂ ਪੱਗਾਂ ਲਾਹੁੰਦੇ ਆ। ਤੁਸੀਂ ਦੇਖਿਆ ਹੀ ਆ, ਸਿੱਧੂ ਸਾਹਿਬ ਚੰਨੀ ਸਾਹਿਬ ਦੀ, ਚੰਨੀ ਸਾਹਿਬ ਬਾਜਵਾ ਸਾਹਿਬ ਦੀ, ਬਾਜਵਾ ਸਾਹਿਬ ਰੰਧਾਵਾ ਸਾਹਿਬ ਦੀ। ਇਹ ਤਾਂ ਆਪਸ ਜੁੰਡੋ ਜੁੰਡੀ ਹੁੰਦੇ ਆ, ਇਹਨਾਂ ਨੂੰ ਕੰਮ ਨਾਲ ਥੋੜੀ ਮਤਲਬ ਕੋਈ ਆ। ਇਹ ਤਾਂ ਇਹ ਦੇਖਦੇ ਆ ਵੀ ਅਸੀਂ ਕਰਨਾ। ਹੁਣ ਦੇਖ ਲਓ, ਹੁਣ ਨਵਜੋਤ ਸਿੰਘ ਸਿੱਧੂ ਹੈ ਕਾਂਗਰਸ 'ਚ ਨੇ, ਕਿੱਥੇ ਨੇ, ਕਿੱਥੇ ਕੰਪੇਨ?
ਉਹ ਕਹਿੰਦੇ ਉਹਨਾਂ ਦੀ ਪਤਨੀ ਠੀਕ ਨਹੀਂ ਹੈ, ਇਸ ਲਈ ਉਹ ਨਹੀਂ ਆ ਰਹੀ, ਜਦੋਂ ਅਸੀਂ ਸਵਾਲ ਪੁੱਛਦੇ ਆ ਕਾਂਗਰਸੀਆਂ ਤੋਂ।
ਨਹੀਂ, ਮੈਂ ਮੰਨੇ ਪਤਨੀ ਮੰਨ ਗਿਆ ਠੀਕ ਨਹੀਂ ਗੇ, ਪਰ ਉਹ ਕ੍ਰਿਕਟਰ ਦੀ ਕਮੈਂਟਰੀ ਤਾਂ ਦੇਣ ਜਾ ਰਹੇ ਆ ਨਾ। ਇਸ ਕਰਕੇ ਇਹਨਾਂ ਦਾ ਆਪਸ ਵਿੱਚ ਦਾ ਐਡਾ ਕਲੇਸ਼ ਆ, ਇੰਨੀ ਇਹਨਾਂ ਦੀ ਇਨਫਾਈਟਿੰਗ ਆ, ਇਸ ਇਹਨਾਂ ਦਾ ਕੋਈ ਵੀ ਕਿਸੇ ਨਾਲ ਕੋਈ ਕੰਟਰੋਲ ਨਹੀਂਗਾ। ਜਿਹੜੇ ਅੱਜ ਤੁਸੀਂ ਦੇਖੋ ਸਾਡੇ ਬੋਰਡ ਫਲੈਕਸ ਲੱਗੇ ਨੇ, ਬੀਜੇਪੀ ਸਿੱਧੀ ਵੋਟ ਮੰਗ ਰਹੀ ਆ ਮੋਦੀ ਸਾਹਿਬ ਦੇ ਨਾਂ ਤੇ, ਕਿਉਂਕਿ ਕੰਮ ਕੀਤੇ ਆ, ਕੋਈ ਦੱਬਾ ਧੱਬਾ ਨਹੀਂਗਾ। ਇਹ ਕੇਜਰੀਵਾਲ ਦਾ ਬੋਰਡ ਲੱਗਿਆ ਏ ਪੱਪੀ ਦਾ, ਉਹ ਜੇਲ੍ਹਾਂ ਪਿੱਛੇ ਪਹਿਲਾਂ ਹੀ ਸਲਾਖਾਂ ਦੇ ਪਿੱਛੇ ਬਿਠਾਏ ਹੋਏ ਆ ਵੀ ਭਾਈ ਵੋਟ ਨਾ ਪਾਇਓ, ਇਹਨਾਂ ਨੇ ਤਾਂ ਦੋ ਤਰੀਕ ਤੋਂ ਬਾਅਦ ਪਰੋਲ ਤੇ ਨੇ, ਇਹਨਾਂ ਨੇ ਬਾਹਰ ਅੰਦਰ ਚਲੇ ਜਾਣਾ। raja warring ਦੀ ਕਾਂਗਰਸ ਦੀ ਉਹਦੀ ਫੋਟੋ ਦੇਖੋਗੇ, ਇਹ ਇਲੈਕਸ਼ਨ ਦੇਸ਼ ਦੇ ਪ੍ਰਧਾਨ ਮੰਤਰੀ ਦੀ ਆ, ਉਹ ਇੱਕ ਟਿਕਟ ਨਹੀਂ ਹੁੰਦੀ ਸਟੈਂਪ, ਉਹ ਉਵੇਂ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਬੈਠੇ ਆ, ਉਹਨਾਂ ਨੂੰ ਲੁਕੋ ਕੇ ਰੱਖਿਆ ਹੋਇਆ ਵੀ ਨਾ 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 ਪਤਾ ਨਾ ਲੱਗ ਜੇ। ਜੇ ਇੰਨੀ ਹਿੰਮਤ ਆ। ਤੀਜੀ ਗੱਲ, ਤੁਸੀਂ ਚੰਡੀਗੜ੍ਹ ਤੋਂ ਆਏ ਹੋ, ਚੰਡੀਗੜ੍ਹ ਦੇ ਵਿੱਚ ਮਨੀਸ਼ ਤਿਵਾੜੀ ਲੜ ਰਹੇ ਆ ਕਾਂਗਰਸ ਦੇ, ਉਹਨਾਂ ਦੇ ਇੱਕ ਪਾਸੇ ਝਾੜੂ ਪਾਇਆ, ਇੱਕ ਪਾਸੇ ਪੰਜਾ ਪਾਇਆ। ਉੱਥੇ ਕਹਿੰਦੇ ਆ ਉਹ ਕੇਜਰੀਵਾਲ ਜਿੰਦਾਬਾਦ, ਉੱਥੇ ਉਹ ਕਹਿੰਦੇ ਆ ਰਾਹੁਲ ਗਾਂਧੀ ਜਿੰਦਾਬਾਦ, ਦੋਨੋਂ ਹੀ। ਦਿੱਲੀ 'ਚ ਦੇਸ਼ ਦੀ ਰਾਜਧਾਨੀ ਆ, ਜਿੱਥੇ ਰਾਹੁਲ ਗਾਂਧੀ ਰਹਿੰਦੇ ਆ ਉਹ ਸੀਟ ਆਮ ਆਦਮੀ ਨੂੰ ਗਈ ਹੋਈ, ਉੱਥੇ ਰਾਹੁਲ ਗਾਂਧੀ ਦਾ ਪੰਜਾ ਨਹੀਂ, ਰਾਹੁਲ ਗਾਂਧੀ ਨੇ ਵੋਟ ਪਾਉਣੀ ਆ ਝਾੜੂ ਨੂੰ। ਜਿੱਥੇ ਕੇਜਰੀਵਾਲ ਦਾ ਘਰ ਆ ਉਹ ਵੋਟ ਉਹ ਸੀਟ ਗਈ ਹੋਈ ਆ ਪੰਜੇ ਨੂੰ, ਕੇਜਰੀਵਾਲ ਸਾਹਮਣੇ ਵੋਟ ਪਾਉਣੀ ਆ ਪੰਜੇ ਨੂੰ। ਤੁਸੀਂ ਦੇਖੋ ਕਿਵੇਂ ਗੁੰਮਰਾਹ ਕਰ ਰਹੇ ਆ, ਕਿਵੇਂ ਉਰੇ ਆ ਕੇ ਜਦੋਂ ਉਧਰੋਂ ਰਾਜਪੁਰਾ ਟੱਪਦੇ ਆ, ਉਧਰੋਂ ਖਰੜ ਟੱਪਦੇ ਆ, ਤੇ ਇੱਕ ਦੂਜੇ ਨੂੰ ਜੁੰਡੋ ਜੁੰਡੀ ਮੁਰਦਾਬਾਦ ਹੋ ਜਾਂਦੇ ਆ।
ਪਰ ਇਹ ਤਾਂ ਤੁਸੀਂ ਵੀ ਜਸਟੀਫਾਈ ਕਰਦੇ ਰਹੇ ਨਾ ਜਦੋਂ ਗੱਠਜੋੜ ਹੋਇਆ ਸੀ, ਅਸੀਂ ਤੁਹਾਡੇ ਕੋਲੋਂ ਵੀ ਕਈ ਵਾਰੀ ਸਵਾਲ ਹੋਏ, ਤੁਸੀਂ ਜਸਟੀਫਾਈ ਕਰਦੇ ਰਹੇ ਕਿ ਬਈ ਇਹ ਨੈਸ਼ਨਲ ਲੈਵਲ ਦਾ ਗੱਠਜੋੜ ਹੈ।
ਮੈਨੂੰ ਤਾਂ ਪਤਾ ਸੀ ਵੀ ਇਹ ਗੱਲ ਸੱਚ ਆ। ਉਦੋਂ ਪੰਜਾਬ ਵਾਲੇ ਲੀਡਰ ਕਹਿੰਦੇ ਸੀ ਨਾ ਵੀ ਨਹੀਂ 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 ਅਸੀਂ ਨਹੀਂ ਹੋਣ ਦੇਣਾ। ਮੈਂ ਇਹੀ ਕਹਿੰਦਾ ਸੀ ਵੀ ਹਾਈ ਕਮਾਂਡ ਨੇ ਹੋਣ ਦੇ ਹੋਣ ਨਹੀਂ ਦੇਣਾ, ਹੋ ਚੁੱਕਿਆ ਏ। ਮੈਂ ਤਾਂ ਜਸਟੀਫਾਈ ਉਹੀ ਗੱਲ ਹੋਈ ਹੋਈ ਆ, ਮੈਂ ਇਹੀ ਕਹਿੰਦਾ ਸੀ।
ਹੂੰ ਤੇ ਦੂਜਾ ਤਾਂ ਦੂਜਾ ਇਲਜ਼ਾਮ ਤਾਂ ਇਹ ਵੀ ਲੱਗਦੇ ਨੇ ਕਿ ਬਈ ਇੱਥੇ ਵੀ ਆਮ ਆਦਮੀ ਪਾਰਟੀ ਨੇ ਕਮਜ਼ੋਰ ਕੈਂਡੀਡੇਟ ਖੜਾ ਕੀਤਾ ਕਿ ravneet bittu ਜਿੱਤ ਜਾਣ, ਭਗਵੰਤ ਮਾਨ ਦੀ ravneet bittu ਨਾਲ ਬਹੁਤ ਚੰਗੀ ਹੈ, ਇਸ ਲਈ ਕੋਈ ਅੰਦਰ ਖਾਤੇ ਮੈਚ ਫਿਕਸਿੰਗ ਹੋ ਚੁੱਕੀ ਹੈ।
ਚਲੋ ਮੈਂ ਮੈਂ ਇਸ ਗੱਲ ਦਾ ਕਿਸੇ ਨੂੰ ਡਿਫੇਮ ਕਰਨ ਦਾ ਮੇਰੇ ਕੋਲ ਕੋਈ ਹੱਕ ਨਹੀਂਗਾ, ਨਾ ਮੈਂ ਅਜਿਹੀਆਂ ਗੱਲਾਂ 'ਚ ਪੈਣਾ ਏ ਵੀ ਕਿਸੇ ਬਾਰੇ ਕੁਛ ਕਵਾਂ। ਅਸੀਂ ਤਾਂ ਸਿਰਫ ਤਰੱਕੀ ਦੀ ਗੱਲ ਕਰਨੀ ਆ, ਤੂੰ ਤੂੰ ਮੈਂ ਮੈਂ ਇਹ ਕੋਈ ਕੰਮ ਥੋੜੀ ਆ ਸਾਡਾ। ਅਸੀਂ ਮਾਰਕੀਟ 'ਚ ਖੜੇ,
ਪਰ ਲੋਕਾਂ ਦੇ ਮਨ 'ਚ ਵੀ ਤਾਂ ਤੁਹਾਨੂੰ ਲੱਗਦਾ ਨਹੀਂ ਪ੍ਰਭਾਵ ਪੈਂਦਾ ਜਦੋਂ ਲੀਡਰ ਇਹ ਬਾਰ-ਬਾਰ ਬੋਲਦੇ ਨੇ?
ਲੋਕ ਬੜੇ ਸਿਆਣੇ ਨੇ ਜੀ, ਲੋਕ ਫੈਸਲਾ ਮੋਦੀ ਮੋਦੀ ਜੀ ਦੇ ਨਾਂ ਤੇ ਡਿਵੈਲਪਮੈਂਟ ਨੂੰ ਕਰਨਾ। ਲੋਕਾਂ ਨੇ ਕੀ ਲੈਣਾ ਵੀ ਸਾਡੇ ਕਿਸੇ ਨਾਲ ਕੀ ਰਿਸ਼ਤੇ ਆ, ਅਸੀਂ ਕੀ ਟੈਲੀਫੋਨ ਤੇ ਗੱਲਾਂ ਕਰਦੇ ਆ। ਲੋਕਾਂ ਨੇ ਤਾਂ ਇਹ ਦੇਖਣੀ ਆ ਸੜਕਾਂ ਬਣਨਗੀਆਂ, ਲੋਕਾਂ ਨੇ ਇਹ ਦੇਖਣਾ ਏਅਰਪੋਰਟ ਬਣੇਗਾ, ਲੋਕਾਂ ਨੇ ਦੇਖਣਾ ਮੈਟਰੋ ਚਲੋ।
ਪਰ ਟੈਲੀਫੋਨ ਵਾਲੀਆਂ ਗੱਲਾਂ ਤਾਂ ਬੜੀਆਂ ਵਾਇਰਲ ਹੋ ਰਹੀਆਂ ਨੇ, ਤੁਹਾਡੀ ਤੇ ਸਿਮਰਜੀਤ ਸਿੰਘ ਬੈਂਸ ਦੀ ਜਿਹੜੀ ਗੱਲਬਾਤ ਹੈ ਉਹ ਲੋਕਾਂ ਦੇ ਮਨ 'ਚ ਪ੍ਰਭਾਵ ਛੱਡ ਰਹੀ ਹੈ ਕਿ ਬਈ ਐਸਾ ravneet bittu ਤਾਂ ਜਿਹੜੀ ਪਾਰਟੀ 'ਚ ਗਏ ਉਹਦੇ ਲੀਡਰਾਂ ਖਿਲਾਫ ਹੀ ਬੋਲ ਰਹੇ ਨੇ, ਪਹਿਲੀ ਪਾਰਟੀ ਖਿਲਾਫ ਹੀ ਬੋਲ ਰਹੇ ਨੇ, ਕੀ ਸਟੈਂਡ ਹੈ?
ਮੈਂ ਉਹੀ ਕਹਿਣਾ, ਚਲੋ ਮੈਂ ਕਹਿੰਦਾ ਜੀ ਮੈਂ ਕਹਿੰਦਾ ਜੀ ਚਲੋ ਕੁਛ ਹੋਵੇ, ਲੋਕਾਂ ਨੂੰ ਇਹਦੇ ਨਾਲ ਕੀ ਮਤਲਬ, ਮੈਨੂੰ ਇਹ ਦੱਸੋ। ਲੋਕਾਂ ਨੂੰ ਮਤਲਬ ਆ ਡਿਵੈਲਪਮੈਂਟ ਨਾਲ।
ਇਹ ਇਹ ਤਾਂ ਦਸ ਦਿਨ ਰੋਜ਼ ਇਹੋ ਜਿਹੀਆਂ ਗੱਲਾਂ ਏ ਜਿਹੜੀਆਂ ਉਹ ਚੱਲਣੀਆਂ ਏ, ਜੋ ਮਰਜ਼ੀ ਕੁਛ ਚਲਾਈ ਜਾਓ, ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਜੋ, ਪਰ ਚਲੋ ਕੁਛ ਵੀ, ਮੈਂ ਤਾਂ
ਤਾਂ ਫਿਰ ਤੁਸੀਂ ਕਹਿ ਰਹੇ ਹੋ ਕਿ ਉਹ ਫੇਕ ਆਡੀਓ ਹੈ?
ਹੋਰ ਕੀ ਆ, ਹੋਰ ਕਿਤੇ ਉਹ ਹੋਰ ਉਹ ਸੱਚੀ ਆਡੀਓ ਆ? ਹੋਰ ਬੈਂਸਾਂ ਦਾ ਕੰਮ ਕੀ ਰਿਹਾ ਅੱਜ ਤੱਕ? ਜਿੱਥੇ ਗਏ ਆ ਉਹਨਾਂ ਨੇ ਆਹੀ ਬਲੈਕਮੇਲਿੰਗ ਕੀਤੀ ਆ।
ਫਿਰ ਤੁਸੀਂ ਇਹ ਸ਼ਿਕਾਇਤ ਅਜੇ ਤੱਕ ਕੀਤੀ ਹੈ ਕਿ ਬਈ ਤੁਸੀਂ ਦੇਖੋ ਨਾ, ਚੋਣਾਂ ਦਾ ਟਾਈਮ ਹੈ, ਅਗਰ ਕੋਈ ਤੁਹਾਨੂੰ ਡੀਫੇਮ ਕਰ ਰਿਹਾ, ਤੁਸੀਂ ਕਹਿ ਰਹੇ ਹੋ ਕਿ ਫੇਕ ਆਡੀਓ, ਕੋਈ ਡੀਫੇਮ ਕਰ ਰਿਹਾ ਤੁਹਾਨੂੰ ਕੋਈ
ਸਭ ਕੁਝ ਉਹ ਕਰਨਗੇ ਲਾਇਰ ਕੰਮ, ਮੇਰੇ ਕੋਲ ਕਿੱਥੇ ਟਾਈਮ ਆ ਜੀ ਇੰਨਾ। ਮੈਂ ਤਾਂ ਇਲੈਕਸ਼ਨ ਦੇ ਦਿਨ ਨੇ ਤੇ ਲੋਕਾਂ ਤੱਕ ਇਹ ਗੱਲ ਕਰਨੀ ਆ। ਪਰ ਇੱਕ ਗੱਲ ਦੀ ਮੈਨੂੰ ਬੜਾ ਮੁਬਾਰਕਬਾਦ ਦਿੰਦਾ ਬੈਂਸ ਸਾਹਿਬ ਨੂੰ ਵੀ ਟੋਟਲ ਜਿਹੜੀ ਮੇਰੇ ਨਾਲ ਪਹਿਲਾਂ ਵੀ ਉਹੀ ਇਲੈਕਸ਼ਨ ਲੜਦੇ ਆ, ਦੋ ਵਾਰ ਹਾਰੇ ਆ ਮੇਰੇ ਤੋਂ, ਤੇ ਇਸ ਵਾਰ ਵੀ ਜਿਹੜਾ ਗੱਲ ਉਹਨਾਂ ਨੇ ਬਿੱਟੂ ਬੈਂਸ ਬਣਾਤੀ, ਜਿਹੜਾ ਕੈਂਡੀਡੇਟ ਸੀ ਕਾਂਗਰਸ ਦਾ ਉਹਦਾ ਕਿਤੇ ਨਾਂ ਨਹੀਂ ਰਿਹਾ। ਇਹ ਬੜਾ ਭਾਰੀ ਮੈਨੂੰ ਇਸ ਗੱਲ ਦਾ ਫਾਇਦਾ ਹੋਇਆ ਕਿਉਂਕਿ ਉਸ ਚੀਜ਼ ਦੇ ਵਿੱਚ ਕੈਂਡੀਡੇਟ ਦਾ ਨਾਂ ਤੇ ਕਾਂਗਰਸ ਦਾ ਨਾਂ ਜਿਹੜਾ ਉਹ ਪਿੱਛੇ ਰਹਿ ਗਿਆ।
ਪਰ ਤੁਹਾਨੂੰ ਲੱਗਦਾ ਹੈ ਕਿ ਬੈਂਸ ਸਾਹਿਬ ਦੀ ਜਿਹੜੀ ਇਹ ਆਡੀਓ ਆਈ ਹੈ, ਕਿਤੇ ਨਾ ਕਿਤੇ ਤੁਹਾਨੂੰ ਪ੍ਰਭਾਵਿਤ ਕਰੇਗੀ? ਨਾਲੇ ਤੁਸੀਂ ਚਾਹੁੰਦੇ ਸੀ ਕਿ ਸਿਮਰਜੀਤ ਸਿੰਘ ਬੈਂਸ ਬੀਜੇਪੀ ਚ ਆਉਣ? ਕਿਉਂਕਿ ਅਸੀਂ ਉਹਨਾਂ ਦੇ ਬੀਜੇਪੀ ਚ ਆਉਣ ਦੀ ਅਟਕਲਾਂ ਦੋ ਹਜ਼ਾਰ ਬਾਈ ਤੋਂ ਸੁਣ ਰਹੇ ਹਾਂ ਤੇ ਜਲੰਧਰ ਜਦੋਂ ਜ਼ਿਮਨੀ ਚੋਣ ਹੋਈ ਸੀ, ਉਹਨਾਂ ਨੇ ਬੀਜੇਪੀ ਨੂੰ ਸਪੋਰਟ ਵੀ ਕੀਤਾ ਸੀ ਬਾਹਰੋਂ।
ਉਹ ਹਾਈ ਕਮਾਂਡ ਨੇ ਜੁਆਇਨ ਨਹੀਂ ਕਰਾਇਆ, ਬੜੀ ਉਹਨਾਂ ਦੀ ਕੋਸ਼ਿਸ਼ ਸੀਗੀ ਮੈਂ ਬੀਜੇਪੀ ਕਰਾਵਾਂ, ਪਰ ਮੋਦੀ ਸਾਹਿਬ ਨੇ ਉਹਨਾਂ ਦਾ ਕਰੈਕਟਰ ਦੇਖ ਕੇ ਜਦੋਂ ਸਾਰੀ ਗੱਲ ਆ, ਨਾਲੇ ਮੈਂ ਚਲੋ ਮੇਰੀ ਗੱਲ ਤਾਂ ਮੈਂ ਤਾਂ ਮੈਂ ਤਾਂ ਸੌ ਟੈਲੀਫੋਨ ਕਰਦਾ ਰੋਜ਼ ਵੀ ਬੀਜੇਪੀ ਜੁਆਇਨ ਕਰੋ, ਮੈਂ ਤਾਂ ਕਹਿਣਾ ਹੀ ਆ ਹਰੇਕ ਨੂੰ, ਮੈਂ ਤਾਂ ਸੌ ਟੈਲੀਫੋਨ ਕਰਦਾ ਵੀ ਮੇਰੀ ਪਾਰਟੀ ਜੁਆਇਨ ਕਰੋ, ਇਹ ਬਹੁਤ ਵਧੀਆ ਪਾਰਟੀ ਆ, ਬੜੀ ਚੰਗੀ ਪਾਰਟੀ ਆ।
ਨਹੀਂ ਹੋਈ ਸੀ। ਅੱਛਾ, ਹਮ, ਨਹੀਂ, ਬੀਜੇਪੀ ਚ ਜਾਣ ਦਾ ਤੁਹਾਨੂੰ ਕੋਈ ਨੁਕਸਾਨ ਹੋਏ? ਜਿਵੇਂ ਅਸੀਂ ਦੇਖ ਰਹੇ ਹਾਂ ਕਿ ਕਿਸਾਨ ਤੁਹਾਨੂੰ ਘੇਰ ਰਹੇ ਨੇ, ਉਹ ਜਦੋਂ ਵੀਡੀਓ ਵਾਇਰਲ ਹੁੰਦੀਆਂ ਨੇ, ਪਹਿਲਾਂ ਅਸੀਂ ਦੇਖਦੇ ਸੀ ਕਿ ਬੀਜੇਪੀ ਦੇ ਲੀਡਰਾਂ ਨੂੰ ਘੇਰਦੇ ਨੇ ਤੇ ਹੁਣ ਤੁਹਾਨੂੰ ਘੇਰ ਰਹੇ ਨੇ, ਤੇ ਉਹ ਤੁਹਾਨੂੰ ਥੋੜਾ ਨੁਕਸਾਨ ਲੱਗਦਾ, ਦਿਲ ਨੂੰ ਬੁਰਾ ਲੱਗਦਾ? ਨਾਲੇ ਸਰਕਾਰੀ ਕੋਠੀ ਵੀ ਤੁਹਾਨੂੰ ਛੱਡਣੀ ਪਈ, ਪੌਣੇ ਦੋ ਕਰੋੜ ਦਾ ਸ਼ਾਇਦ ਤੁਸੀਂ ਭਰਿਆ ਜੁਰਮਾਨਾ।
ਨਹੀਂ ਨਹੀਂ, ਕੋਈ ਕੋਈ ਅਸੀਂ ਬੜੇ ਬੜੇ ਸਿਆਸਤ 'ਚ ਅਸੀਂ ਤਾਂ ਚੀਫ ਮਿਨਿਸਟਰੀਸ਼ਿਪ ਦੇਖਿਆ, ਬੰਬ ਨਾਲ ਉੜੇ ਦੇਖੇ ਆਪਣੇ ਪਰਿਵਾਰ, ਹਾਂਜੀ, ਅਸੀਂ ਤਾਂ ਉਹ ਚੀਜ਼ ਝੱਲੀਆਂ, ਇਹ ਸਾਨੂੰ ਛੋਟੀਆਂ-ਮੋਟੀਆਂ ਚੀਜ਼ਾਂ ਕੀ ਨੇ?
ਹੂੰ ਹੂੰ
ਇਸ ਕਰਕੇ ਇੱਕ ਇਸ਼ੂ ਆ, ਅਸੀਂ ਨਾ ਤਾਂ ਦੋ ਕਰੋੜ ਦੀ ਗੱਡੀ 'ਚ ਵੜਿੰਗ ਸਾਹਿਬ ਵਾਂਗੂ ਫਿਰਦੇ ਹਾਂ, ਦੋ ਕਰੋੜ ਚਾਲੀ ਲੱਖ ਦੀ ਗੱਡੀ ਆ ਜਿਹਦੇ 'ਚ ਉਹ ਬਹਿੰਦੇ ਆ, ਉਹਨਾਂ ਦੀ ਧਰਮ ਪਤਨੀ ਦੋ ਕਰੋੜ ਦੀ ਆ, ਜਾਂ ਸੀਐਮ ਕੋਲ ਲੈਂਡ ਕਰੂਜ਼ਰ ਆ ਜਾਂ ਉਹਨਾਂ ਦੀ ਧਰਮ ਪਤਨੀ ਕੋਲ ਲੈਂਡ ਕਰੂਜ਼ਰ ਆ, ਪੰਦਰਾਂ ਲੱਖ ਦੀ ਉਹਨਾਂ ਦੇ ਗੁੱਟ ਤੇ ਘੜੀ ਬੰਨੀ ਹੁੰਦੀ ਆ। ਤੇ ਕਿਹੜੇ ਕੈਪਟਨ ਅਮਰਿੰਦਰ ਸਿੰਘ ਜੀ ਮਹਾਰਾਜ ਕਿਹੜੇ ਰਾਜੇ ਖਾਨਦਾਨ ਚਲੋ ਮੈਨੂੰ ਇਹ ਦੱਸਣ ਇਹ ਪੈਸੇ ਕਿੱਥੋਂ ਆਉਂਦੇ ਆ ਇੰਨੇ? ਇਸ ਕਰਕੇ ਇਹ ਲੋਕ ਵਪਾਰ ਕਰਨ ਆਏ ਆ, ਬਿਜ਼ਨਸ ਕਰਨ ਆਏ ਆ ਸਿਆਸਤ 'ਚ। ਅਸੀਂ ਲੋਕ ਆ ਜਿਹੜੀਆਂ ਸ਼ਹਾਦਤਾਂ ਖੂਨ ਦੇ ਟੁਕੜੇ ਟੁਕੜਾ ਇੱਕ ਕੀਤਾ ਇਸ ਪੰਜਾਬ ਲਈ, ਸਾਡੀ ਸੋਚ ਉਹ ਆ, ਸਾਨੂੰ ਆਪਣਾ ਅਸੀਂ ਵੱਖਰਾ ਟਰੈਕ ਆ ਇੱਕ ਸਾਡਾ, ਨਾ ਇਹ ਸਮਝ ਸਕਦੇ ਆ ਲੋਕ ਜਿਹੜੇ ਇਹ ਸਿਰਫ ਇੱਥੇ ਆਪਣੀ ਮਤਲਬ ਕਹਿਣ ਦਾ ਇੱਥੇ ਮਤਲਬ ਪੈਸਾ ਬਣਾਉਣ ਆਏ ਆ, ਆਪਣੇ ਕਾਰੋਬਾਰ ਸ਼ੁਰੂ ਕਰਨਾ ਹੈ, ਸਾਡਾ ਉਹਨਾਂ ਨਾਲ ਕੋਈ ਲੈਣਾ ਨਹੀਂ ਦੇਣਾ ਨਹੀਂ, ਉਹਨਾਂ ਨੂੰ ਮੁਬਾਰਕ। ਅਸੀਂ ਜਿਹੜੇ ਕੰਮ ਤੇ ਚੱਲੇ ਹੋਏ ਆ, ਕੋਠੀਆਂ ਖਾਲੀ ਕਰਤੀਆਂ, ਕੋਠੀਆਂ ਚੋਂ ਕੱਢਤਾ, ਫਿਰ ਉਦੋਂ ਬਾਅਦ ਹਰੇਕ ਲੁਧਿਆਣੇ ਵਾਲੇ ਨੇ ਕਹਿਤਾ ਸਾਡਾ ਘਰ ਬਿੱਟੂ ਦਾ ਘਰ।
ਹੂੰ ਹੂੰ ਬਿਲਕੁਲ, ਤੁਹਾਡੇ ਕੋਲ ਸਮੇਂ ਦੀ ਘਾਟ ਹੈ, ਅਸੀਂ ਥੋੜਾ ਚਲਦੇ ਚਲਦੇ ਇੱਕ ਸਵਾਲ ਮੈਂ ਲੈਣਾ ਚਾਹਾਂਗੀ। ਅੰਮ੍ਰਿਤਪਾਲ ਸਿੰਘ ਦਾ ਇਸ਼ੂ ਜੋ ਹੈ, ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ, ਕੀ ਲੱਗਦਾ ਪ੍ਰਭਾਵ ਹੈ ਅੰਮ੍ਰਿਤਪਾਲ ਸਿੰਘ ਦਾ?
ਮੈਂ ਬਾਹਲਾ ਨਹੀਂ ਕੁਛ ਪਤਾ ਕਿਉਂਕਿ ਉਹ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਆ, ਮੇਰਾ ਤਾਂ ਲੁਧਿਆਣੇ 'ਚ ਆ। ਮੈਂ ਤਾਂ ਇਹੀ ਮੇਰੇ ਇੰਨਾ ਹੀ ਫਰਕ ਆ ਅੰਮ੍ਰਿਤਪਾਲ ਉਹਨਾਂ ਨਾਲ, ਉਹ ਦੇਸ਼ ਨੂੰ ਤੋੜਨ ਦੀ ਗੱਲ ਕਰਦੇ ਆ, ਮੈਂ ਦੇਸ਼ ਨੂੰ ਜੋੜਨ ਦੀ ਗੱਲ ਕਰਦਾ, ਮੈਂ ਦੇਸ਼ ਦੀ ਗੱਲ ਕਰਦਾ, ਉਹ ਗੱਲ ਆ ਜਿਹੜੀ ਖਾਲਿਸਤਾਨ ਦੀ ਗੱਲ ਕਰਦੇ ਆ, ਇੰਨਾ ਹੀ ਫਰਕ।
ਅਗਰ ਜਿੱਤ ਜਾਣ ਅੰਮ੍ਰਿਤਪਾਲ ਸਿੰਘ,
ਉਹ ਉਹਨਾਂ ਦੇ ਉੱਥੇ ਦੇ ਕਨਸਟੀਚੁਐਂਸੀ ਦੇ ਲੋਕ ਦੇਖਣ।
ਪਰ ਤੁਸੀਂ ਪੰਜਾਬ ਬੀਜੇਪੀ 'ਚ ਗੱਲ ਹੁੰਦੀ ਹੈ ਅੰਮ੍ਰਿਤਪਾਲ ਦੇ ਮੁੱਦੇ ਤੇ?
ਨਹੀਂ ਨਹੀਂ, ਕੋਈ ਗੱਲ ਨਹੀਂ ਇੱਥੇ।
ਨਹੀਂ, ਠੀਕ ਹੈ, ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਲੁਧਿਆਣਾ ਤੋਂ ਬੀਜੇਪੀ ਦੇ ਉਮੀਦਵਾਰ ਲਗਾਤਾਰ ਪ੍ਰਚਾਰ 'ਚ ਰੁੱਝੇ ਹੋਏ ਨੇ, ਪਰ ਫਿਰ ਵੀ ਸਮਾਂ ਇਹਨਾਂ ਨੇ ਦਿੱਤਾ ਤੇ ਜੋ ਮੁੱਦੇ ਇਸ ਇਸ ਟਾਈਮ ਡਿਊਰੇਸ਼ਨ ਦੌਰਾਨ ਪੁੱਛੇ ਜਾ ਸਕਦੇ, ਜਿਹਨਾਂ ਮੁੱਦਿਆਂ ਤੇ ਗੱਲਬਾਤ ਹੋ ਸਕਦੀ ਸੀ, ਅਸੀਂ ਕੀਤੀ ਹੈ। ਤੇ ਬਾਕੀ ਲੁਧਿਆਣਾ ਦੇ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਕਿਹਨੂੰ ਵੋਟ ਕਰਨਾ ਹੈ।
ਚਲੋ ਚਲੋ ਯਾਰ, ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਗੱਡੀ 'ਚ ਬਹਿ ਜਾਓ, ਤੁਸੀਂ ਮੰਨਦੇ ਕਿਉਂ ਨਹੀਂ?
ਹਰ ਪਾਰਟੀ, ਹਰ ਉਮੀਦਵਾਰ ਜਿੱਤ ਦਾ ਦਾਅਵਾ ਕਰ ਰਿਹਾ ਹੈ। ਤੁਸੀਂ ਦੱਸੋ ਤੁਹਾਨੂੰ ਗੱਲਬਾਤ ਕਿਵੇਂ ਲੱਗੀ, ਲੁਧਿਆਣਾ ਦਾ ਜੋ ਚੋਣ ਮੌਸਮ ਹੈ ਤੁਹਾਨੂੰ ਕਿਵੇਂ ਦਾ ਲੱਗ ਰਿਹਾ, ਕਮੈਂਟ ਕਰਕੇ ਦੱਸੋ। ਕੈਮਰਾ ਪਰਸਨ ਐਲੀਸ਼ਾ ਦੇ ਨਾਲ ਮੈਂ ਅਰਸ਼ਦੀਪ ਕੌਰ, Punjab Tak, ਲੁਧਿਆਣਾ।